ਉਹ ਨਹੀਂ ਨਹੀਂ, ਸ਼ਾਰਟ ਫੋਟੋ ਕਰਨੀ ਨਾਲ।
ਹਾਏ ਰੱਬਾ, ਅਸੀਂ ਕੀ ਕਰਾਂਗੇ ਲੋਕੋ?
ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਮੈਂ ਲੜਕੇ
ਤੇ ਵੀਰ
ਕੌਣ ਹੈ ਮੁੰਡਾ?
ਦਾ ਤਾ ਮੈਂ ਲੜਕੇ ਦਾ ਤਾਇਆ ਤਾਇਆ ਜੀ ਹਾਂ।
ਦਾ ਕੀ ਨਾਂ ਸੀ ਜੀ?
ਲੜਕੇ ਦਾ ਗੁਰਸੇਵਕ ਸਿੰਘ ਹੈ ਜੀ।
ਕੀ ਨਾਂ ਸੀ ਜੀ ਇਹਦਾ? ਅਹ ਕੀ ਗੱਲ ਹੋਈ ਹੈ ਸਰ ਜੀ?
ਇਹ ਨਸ਼ੇ ਨੁਸ਼ੇ ਤੇ ਟੀਕਾ ਲਾ ਕੇ ਇਹਦੀ ਮੌਤ ਹੋਈ ਹੈ ਜੀ।
ਕਿੱਥੇ ਹੋਈ ਹੈ ਜੀ ਮੌਤ?
ਕਿਆਂਪੁਰ, ਉਹ ਤਾਂ ਤੇੜਾ ਕਲਾਂ ਦਾ ਮੁੰਡਾ ਤੇ ਕਿਆਂਪੁਰ ਮੌਤ ਹੋਈ ਹੈ।
ਕਦੋਂ ਤੋਂ ਨਸ਼ਾ ਕਰ ਰਿਹਾ ਹੈ?
ਹਾਂਜੀ, ਇਹ ਪੰਜਾਬ ਪੁਲਿਸ ਦੇ ਵਿੱਚ ਔਨ ਡਿਊਟੀ ਕਰਦਾ ਸੀ ਲੜਕਾ ਤੇ ਪਰਸੋਂ ਹੀ ਆਪਣੇ ਤਾਈ ਜੀ ਦਾ ਭੋਗ ਪਾਇਆ ਤੇ ਘਰ ਸੀ, ਛੁੱਟੀ ਤੇ ਸੀਗਾ ਤੇ ਅੱਜ ਇਹ ਕੇਸ ਹੋਇਆ।
ਕਦੋਂ ਤੋਂ ਨਸ਼ਾ ਕਰ ਰਿਹਾ? ਅਹ ਨਸ਼ੇ ਕ
ਕਿੱਥੇ ਡਿਊਟੀ ਕਰਦੇ ਨੇ?
ਇਹ ਲੁਧਿਆਣੇ ਸੀਗਾ।
ਨਸ਼ੇ ਦੇ ਕਦੋਂ ਤੋਂ ਕਰ ਰਿਹਾ ਸੀ ਨਸ਼ਾ?
ਇਹ ਨਸ਼ੇ ਦਾ ਚੋਰੀ ਛੱਪੀ ਪਤਾ ਤੇ ਕਿੰਨੇ ਸਾਨੂੰ ਪਤਾ ਨਹੀਂ ਸੀ ਤਾਂ ਪੱਕਾ ਹੋਵੇ ਕਿੰਨੇ ਚਿਰ ਤੇ ਚੋਰੀ ਛੱਪੀ ਪਹਿਲੇ ਤੋਂ ਕਰਦਾ ਸੀਗਾ ਜੀ। ਹਾਂਜੀ,
ਅੱਜ ਕਿੱਦਾਂ ਪਤਾ ਲੱਗਾ ਨਸ਼ੇ ਨਾਲ ਮੌਤ ਹੋਈ ਹੈ?
ਅੱਜ ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੋ ਗਿਆ ਤੇ ਇਸ ਚੀਜ਼ ਦੇ ਵਿੱਚ
ਪੂਰਾ ਹੀ ਹੋ ਗਿਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਨਸ਼ੇ ਨਾਲ ਹੀ ਮਰਿਆ?
ਸਾਨੂੰ ਇਹ ਥੋੜ੍ਹਾ ਜਿਹਾ ਸ਼ੱਕ ਸੀ ਵੀ ਇਹ ਨਸ਼ਾ ਲੜਕਾ ਕਿਤੇ ਕਿਤੇ ਕਰਦਾ। ਹਾਂਜੀ, ਇਸ ਕਰਕੇ ਇਹ ਹੋਇਆ ਜੀ। ਬਾਕੀ।
ਕੀ ਨਾਂ ਹੈ ਜੀ ਆਪਣਾ?
ਹਰਮਨ ਸਿੰਘ ਜੀ, ਤੇੜਾ ਕਲਾਂ, ਮੇਰਾ
ਕਿਹੜਾ ਪਿੰਡ ਹੈ ਜੀ ਤੁਹਾਡਾ?
ਕੀ ਕਹਿਣਾ ਚਾਹੋ?
ਕੀ ਲੱਗਦਾ ਸੀ ਬੱਚਾ ਤੁਹਾਡਾ?
ਪੋਤਰਾ ਹੈ, ਮੇਰਾ ਪੋਤਰਾ ਜੇ।
ਕੀ ਗੱਲ ਹੋਈ ਹੈ ਜੀ?
ਇਹਨੇ ਨਸ਼ੇ ਦੇ ਤੌਰ ਤੇ ਟੀਕਾ ਲਾਇਆ, ਸਿੱਧੀ ਗੱਲ ਆ, ਨਸ਼ਾ ਕੀਤਾ ਹੈ। ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗੁਆਂਢ ਇੰਨੀ ਕੁ ਜ਼ਿਆਦਾ ਤਿੰਨੇ ਪਿਓ ਪੁੱਤ ਸਮੈਕ ਵੇਚਣ ਡਏ ਆ। ਤੇ ਸਾਡੇ ਲਾਗੇ ਕਿਆਂਪੁਰ ਪਿੰਡ ਆ, ਉੱਥੇ ਵੀ ਪੰਨਾ ਨਾ ਭਾਵੇਂ ਲੈ ਲਓ, ਕਾਮਲਪੁਰੇ ਚਲ ਜਾਓ, ਕੋਈ ਹੱਦ ਨਹੀਂ।
ਇੱਧਰ ਬਹਿ ਜਾਓ ਗੋਗੀ।
ਪੁਲਿਸ ਫੜਦੀ ਆ, ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਆ ਨਸ਼ੇ ਤੇ ਬੰਨ ਪਾਉਣਾ ਚਾਹੀਦਾ, ਗਾਂਹ ਆਉਣ ਵਾਲੀ ਪੀੜ੍ਹੀ ਨਹੀਂ ਜੇ ਰੋਂਦੀ ਮਰ ਜੂਗੀ।
ਤੁਸੀਂ ਕਦੀ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਸ਼ਾ ਵੇਚਦਾ?
ਮਹਾ ਜੀ ਅੰਧ ਕੋਈ ਨਹੀਂ, ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਵੀ, ਤੇ ਉਹਨਾਂ ਨੂੰ ਫਿਰ ਅਜੇ ਉਹ ਥਾਣੇ ਨਹੀਂ ਪਹੁੰਚਦੇ ਨਾ, ਮਗਰ ਬੰਦੇ ਪਹੁੰਚ ਜਾਂਦੇ, ਪੈਸੇ ਲੈਂਦੇ ਤੇ ਛੱਡ ਦਿੰਦੇ ਨੇ।
ਕਦੀ ਸ਼ਿਕਾਇਤ ਨਹੀਂ ਕੀਤੀ? ਟੋਲ ਫ੍ਰੀ ਨੰਬਰ ਬਣਿਆ?
ਇੱਕ ਵਾਰੀ ਸ਼ਿਕਾਇਤ ਹੋਈ ਆ, ਪੰਜਾਹ ਵਾਰੀ ਸ਼ਿਕਾਇਤ ਹੋਈ ਆ, ਪਤਾ ਨਹੀਂ ਅਸੀਂ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ ਹਾਂ, ਕੋਈ ਸੁਣਾਈ ਨਹੀਂ ਹੈ। ਤੇ ਇਸ ਕਰਕੇ ਨਸ਼ੇ ਤੇ ਜਿਹੜਾ ਇਹ ਬੰਨ ਪਾਉਣਾ ਚਾਹੀਦਾ।
ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਜਿਹੜੇ ਵੀਰ ਦੀ ਡੈਥ ਹੋਈ, ਉਹਦਾ ਕੀ ਨਾਂ ਸੀਗਾ?
ਉਹਦਾ ਨਾਮ ਮਨਸੇਵਕ ਸੀਗਾ ਜੀ।
ਇਹ ਕਿੱਥੇ ਡਿਊਟੀ ਕਰਦਾ ਸੀ, ਕਿਹੜੇ ਮਹਿਕਮੇ 'ਚ ਕਰਦਾ ਸੀ?
ਇਹ ਮੁੰਡਾ ਪੰਜਾਬ ਪੁਲਿਸ 'ਚ ਡਿਊਟੀ ਕਰਦਾ ਸੀ। ਇਹਦੇ ਫਾਦਰ the on duty he death ਹੋ ਗਈ ਸੀਗੀ। ਉਦੋਂ ਬਾਅਦ ਇਹਨੂੰ ਜੋਬ ਮਿਲ ਗਈ। ਮੇਰਾ ਖਿਆਲ ਚਾਰ ਪੰਜ ਸਾਲ ਪਹਿਲਾਂ ਇਹਨੂੰ ਜੋਬ ਮਿਲੀ ਸੀਗੀ। ਜਦੋਂ ਇਹ ਜੋਬ ਮਿਲੀ, ਫਿਰ ਇਹ ਜਦੋਂ ਇਹਦੇ ਫਾਦਰ ਸਾਹਿਬ ਦੇ ਵੀ ਫੰਡਸ ਵਗੈਰਾ ਮਿਲੇ, ਇਹਦੇ ਇਕੱਲੇ ਕੋਲ ਸਾਰਾ ਅਧਿਕਾਰ ਆ ਗਿਆ ਅਤੇ ਇਹਦੇ ਕੁਝ ਸੰਗ ਹੀ ਇਹੋ ਜਿਹਾ ਰਲ ਗਿਆ ਜਿਹੜਾ ਇਸ ਸਿਸਟਮ ਦੇ ਵਿੱਚ ਇਹ ਫਿਰ ਹੌਲੀ ਹੌਲੀ ਐਡਿਕਟਡ ਹੋ ਗਿਆ ਨਸ਼ੇ ਦਾ। ਕਰਦੇ ਕਰਦੇ ਮਤਲਬ ਹੁਣ ਤਾਂ ਇੰਨੀ ਪ੍ਰੋਬਲਮ ਦੇ ਵਿੱਚ ਸੀਗਾ ਕਿ ਕੋਈ ਗੱਲ ਕਹਿਣ ਵਾਲੀ ਨਹੀਂ ਹੈ। ਅਸੀਂ ਸਵੇਰੇ ਸੁਣਿਆ ਜੀ ਕਿ ਘਰੋਂ ਦਾਦੀ ਜੀ ਦੀ ਪਰਸੋਂ ਡੈਥ ਹੋਈ ਆ, ਉਹਦੇ ਸੌਦੇ ਦੇ ਪੈਸੇ ਨਾਲੇ ਦੇਣ ਵਾਸਤੇ ਗਿਆ ਵੀਹ ਹਜ਼ਾਰ ਰੁਪਈਆ, ਅਤੇ ਉਹ ਸੌਦੇ ਦੀ ਪਰਚੀ ਲੈ ਕੇ ਗਿਆ ਅਤੇ ਉਹ ਪਤਾ ਲੱਗਾ ਜੀ ਕਿਆਂਪੁਰੋਂ ਕਿਤੇ ਬੰਬੀ ਦੇ ਉੱਤੇ ਕਿਤੇ ਬੈਠਿਆ ਡੈਥ ਹੋ ਗਈ ਆ। ਜਦੋਂ ਵੇਖਿਆ ਜਾ ਕੇ ਵੀ ਉਹ ਨਸ਼ੇ ਦੇ ਕਾਰਨ, ਉਹ ਨਸ਼ੇ ਦੇ ਗੁਲਤਾਨ ਦੇ ਵਿੱਚ, ਸਾਰੀ ਬਾਈ ਤੇਈ ਸਾਲ ਦੀ ਏਜ ਸੀਗੀ, ਅਨਮੈਰਿਡ ਬੱਚਾ ਸੀਗਾ ਜੀ। ਬਹੁਤ
ਕੁਛ ਬਰਾਮ ਕੁਝ ਮਿਲਿਆ ਕੁਛ ਨਾਲ ਜਿਹਦੇ ਨਾਲ ਕੋਈ ਨਸ਼ਾ ਕੀਤਾ?
ਨਹੀਂ, ਅਜੇ ਮੈਂ ਉੱਥੇ ਨਹੀਂ ਸੀ ਹੈਗਾ ਜੀ। ਇੱਦੇ ਆਂਦੇ ਆ ਜੀ, ਆਂਦੇ ਆ ਵੀ ਕੋਈ ਨਸ਼ੇ ਦੇ ਨਸ਼ੇ ਦੇ ਕਾਰਨ ਹੀ ਇਹ ਡੈਥ ਨਸ਼ੇ ਦੇ ਕਾਰਨ ਹੀ ਹੋਈ ਆ। ਉਹਦੇ ਬਾਂਹ ਦੇ ਸਿੰਪਟਮ ਵੀ ਦੱਸਦੇ ਆ, ਤੁਸੀਂ ਆਪ ਵੀ ਦੇਖ ਲਓ, ਡਾਕਟਰੀ ਵੀ ਤੁਸੀਂ ਦੇਖ ਸਕਦੇ ਹੋ, ਡੈਥ ਇਹ ਨਸ਼ੇ ਨਾਲ ਹੀ ਹੋਈ ਆ।
ਸਰ, ਕੀ ਹੈ ਜੀ ਇਹ ਸਾਰਾ ਮਾਮਲਾ?
ਅੱਜ ਸਾਨੂੰ ਪਤਾ ਲੱਗਾ ਸੀ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਡੈੱਡ ਬੋਡੀ ਪਈ ਹੈ। ਜਦੋਂ ਉਹਦੀ ਪਹਿਚਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ, ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ, ਉਹ ਹੈ ਸੀ। ਉਹਦੀ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਹੈ ਤੇ ਕੱਲ੍ਹ ਪੋਸਟਮਾਰਟਮ ਕਰਾ ਕੇ ਉਹਦੇ ਡੈਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਡੈਥ ਦਾ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਨਸ਼ੇ ਦੇ ਨਾਲ ਉਹਦੀ ਮੌਤ ਹੋਈ ਹੈ।
ਨਹੀਂ, ਉੱਥੇ ਕੋਈ ਵੀ ਸਰਿੰਜ ਵਗੈਰਾ ਸਾਨੂੰ ਨਹੀਂ ਮਿਲੀ। ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ 'ਤੇ ਸੀ, ਉਹਨਾਂ ਨੂੰ ਵੀ ਪੁੱਛ ਲਿਆ ਮੈਂ, ਬਾਕੀ ਹੋਰ ਪਬਲਿਕ ਨੂੰ ਵੀ ਪੁੱਛ ਲਿਆ, ਆਪ ਵੀ ਸਰਚ ਕੀਤੀ, ਸਿਰਿੰਜ ਵਗੈਰਾ ਨਹੀਂ ਮਿਲੀ। ਕਾਜ਼ ਆਫ ਡੈਥ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ।